ਸਾਡੀ ਦੁਕਾਨ ਦੇ ਉੱਤੋਂ ਚੋਰੀ ਹੋਈ, ਸਾਨੂੰ ਪੁਲਿਸ ਮੁਲਾਜ਼ਮਾਂ ਨੇ ਕੁਝ ਨਹੀਂ ਦਵਾਇਆ। ਅਸੀਂ ਫਿਰ ਕਿਸੇ ਚੋਰ ਨੂੰ ਹੀ ਲੱਭਿਆ ਤੇ ਉਹਨੂੰ ਹੀ ਪੈਸੇ ਦੇ ਕੇ ਤੇ ਆਪਦਾ ਚੋਰੀ ਦਾ ਸਮਾਨ ਲਿਆ।
ਮਤਲਬ ਤੁਹਾਡੀ ਚੋਰੀ ਹੋਈ?
ਸਾਡੀ ਚੋਰੀ ਹੋਈ।
ਤੇ ਤੁਸੀਂ ਕਿਸੇ ਚੋਰ ਨੂੰ ਵਿਚੋਲਾ ਪਾਇਆ, ਯਾਨੀ ਕਿ ਪੁਲਿਸ ਵਾਲੇ ਨੂੰ ਨਹੀਂ ਪਾਇਆ?
ਪੁਲਿਸ ਵਾਲੇ ਨੂੰ, ਅਸੀਂ ਚੋਰ ਨੂੰ ਹੀ ਵਿਚੋਲਾ ਪਾਇਆ ਤੇ ਉਹਨੇ ਸਾਡਾ ਸਾਰਾ ਸਮਾਨ ਦਵਾ ਦਿੱਤਾ ਜੀ।
ਆਹ ਸੁਣ ਲਓ, ਆਹ ਹਾਲਾਤ ਫਿਰੋਜ਼ਪੁਰ ਦੇ ਨੇ, ਫਿਰੋਜ਼ਪੁਰ ਦੇ ਮੌਜੂਦਾ ਹਾਲਾਤ ਇਹ ਨੇ।
ਮੇਰੇ ਘਰ ਦੇ ਅੱਗੋਂ ਐਕਟਿਵਾ ਚੋਰੀ ਕਰਕੇ ਲੈ ਗਿਆ ਬੰਦਾ। ਉਹਦਾ ਘਰ ਮੈਂ ਪੁਲਿਸ ਨੂੰ ਨਾਲ ਜਾ ਕੇ ਦਿਖਾ ਕੇ ਆਇਆ। ਦੋ ਵਾਰੀ ਮੈਂ ਨਾਲ ਜਾ ਕੇ ਘਰ ਵਿਖਾ ਆਇਆ, ਚੋਰ ਦਾ ਸ਼ਕਲ ਵਿਖਾ ਆਇਆ, ਨਾਮ ਦੱਸਤਾ, ਲਿਖਤੀ ਵੀ ਨਾਮ ਦੇਤਾ। ਪਰ ਅੱਜ ਤੱਕ ਕੋਈ ਸੁਣਵਾਈ ਨਹੀਂ। ਜਦੋਂ ਮੈਨੂੰ ਕਹਿੰਦੇ ਵੀ ਸਵੇਰੇ 6 ਵਜੇ ਆ ਜੀ, ਆਪਾਂ ਰੇਡ ਮਾਰਨ ਚੱਲਾਂਗੇ। ਦੱਸੋ, ਮੈਂ 6 ਵਜੇ ਚੋਰ ਦੇ ਘਰੇ ਕੀ ਕਰਨ ਜਾਵਾਂਗਾ ਜੀ? ਮੈਂ ਜੁੱਤੀਆਂ ਖਾਣੀਆਂ ਉਹਨਾਂ ਕੋਲ? ਇਹ ਕੰਮ ਪੁਲਿਸ ਦਾ ਹੈ। ਤੁਹਾਨੂੰ ਬੁਲਾਇਆ ਵੀ ਤੁਹਾਡੇ ਤੋਂ ਇਨਸਾਫ ਦੀ ਹੈਗੀ ਉਹ ਗੱਲ, ਵੀ ਤੁਸੀਂ ਕੁਝ ਨਾ ਕੁਝ ਸਾਡਾ ਹੱਲ ਕਰਾ ਸਕਦੇ।
ਆ ਗੱਲ ਗੌਰ ਨਾਲ ਸੁਣੋ, ਕਹਿੰਦੇ ਆ ਵੀ ਚੋਰੀ ਚੋਰ ਕਰਕੇ ਲੈ ਗਿਆ ਐਕਟਿਵਾ ਘਰ ਦੇ ਬਾਹਰੋਂ, ਔਰ ਉਹ ਚੋਰ ਇੱਥੇ ਹੀ ਗੇੜੇ ਕੱਢਦਾ ਫਿਰਦਾ ਉਹ ਐਕਟਿਵਾ ਲੈ ਕੇ, ਔਰ ਉਹਦਾ ਨਾਮ ਪਤਾ ਹੈ, ਉਹਦਾ ਘਰ ਪਤਾ ਹੈ, ਔਰ ਪੁਲਿਸ ਨੂੰ ਦੱਸਿਆ ਹੈ, ਔਰ ਪੁਲਿਸ ਉਹਨੂੰ ਨਹੀਂ ਫੜ ਰਹੀ। ਜਿਹੜੀਆਂ ਗੁੰਮ ਹੋ ਗਈਆਂ, ਹੋਰ ਵਹੀਕਲ ਗੁੰਮ ਹੋ ਗਏ, ਉਹਨਾਂ ਨੂੰ ਪੁਲਿਸ ਕਿਵੇਂ ਟਰੇਸ ਕਰੂਗੀ? ਜਿਹੜਾ ਬੰਦਾ ਇਹਨਾਂ ਨੇ ਟਰੇਸ ਕਰ ਲਿਆ, ਜੇ ਉਹ ਬੰਦਾ ਹੀ ਨਹੀਂ ਫੜਿਆ ਜਾ ਰਿਹਾ ਪੁਲਿਸ ਤੋਂ, ਤਾਂ ਫਿਰ ਹਾਲਾਤ ਕਿਵੇਂ ਦੇ ਨੇ? ਔਰ ਮੈਂ ਕਹਿੰਦਾ ਸਹੀ ਕਹਿੰਦਾ ਐਸਐਚਓ ਜਿਹੜਾ ਇੱਥੋਂ ਵਾਲਾ ਮੌਜੂਦਾ ਐਸਐਚਓ, ਜਿਹਦੀ ਵੀਡੀਓ ਵਾਇਰਲ ਹੋ ਰਹੀ ਆ ਕਿ 10 ਵਜੇ ਤੋਂ ਬਾਅਦ ਘਰਾਂ ਚੋਂ ਬਾਹਰ ਨਾ ਨਿਕਲੋ, ਕਿਉਂਕਿ ਹੁਣ ਮੈਨੂੰ ਲੱਗਦਾ ਵੀ ਉਹਨੇ ਰਾਤ ਦੇ 10 ਵਜੇ ਦੀ ਗੱਲ ਨਹੀਂ ਕੀਤੀ, ਉਹਨੇ ਦਿਨ ਦੇ 10 ਵਜੇ ਦੀ ਗੱਲ ਕੀਤੀ ਹੋਣੀ ਆ ਵੀ ਦਿਨ ਦੇ 10 ਵਜੇ ਤੋਂ ਬਾਅਦ ਨਾ ਨਿਕਲੋ, ਕਿਉਂਕਿ ਉਦੋਂ ਸਾਰੇ ਸ਼ਹਿਰ 'ਚ ਚੋਰ ਹੁੰਦੇ ਨੇ। ਅਸੀਂ ਫਿਰੋਜ਼ਪੁਰ ਦੇ ਉਹ ਮਸ਼ਹੂਰ ਬਾਜ਼ਾਰ 'ਚ ਮੌਜੂਦ ਹਾਂ, ਜਿੱਥੇ ਐਸਐਚਓ ਇਹ ਗੱਲਾਂ ਕਹਿੰਦਾ ਹੈ ਕਿ 10 ਵਜੇ ਤੋਂ ਬਾਅਦ ਘਰਾਂ 'ਚੋਂ ਬਾਹਰ ਨਾ ਨਿਕਲੋ। ਤੁਸੀਂ ਪਾਗਲ ਹੋਵੋਗੇ ਜੇ 10 ਵਜੇ ਤੋਂ ਬਾਅਦ ਘਰਾਂ 'ਚੋਂ ਬਾਹਰ ਨਿਕਲੋਗੇ। ਐਸਐਚਓ ਕਹਿੰਦਾ ਹੈ ਇਸ ਏਰੀਏ ਦਾ। ਔਰ ਲੋਕ ਕੀ ਕਹਿੰਦੇ ਨੇ, ਇਹ ਇਹਨਾਂ ਦੇ ਮੂੰਹੋਂ ਸੁਣ ਲੈਂਦੇ ਆ। ਲੋਕ, ਮੈਂ ਕਹਿੰਦਾ ਵੀ ਆ ਜਿੰਨੇ ਬੰਦੇ ਖੜੇ ਆ, ਇਹਨਾਂ ਸਾਰਿਆਂ ਦੇ ਨਾਲ ਲੁੱਟ ਜਾਂ ਚੋਰੀ ਹੋ ਚੁੱਕੀ ਹੋਏਗੀ। ਇਹ ਪੂਰਾ ਬਾਜ਼ਾਰ ਦੁਖੀ ਆ, ਭਰਿਆ ਬਾਜ਼ਾਰ, ਔਰ ਲੋਕ ਇੰਨੇ ਕੁ ਦੁਖੀ ਨੇ, ਦੁਕਾਨਾਂ ਵਾਲੇ, ਘਰਾਂ ਵਾਲੇ, ਕੋਈ ਪਤਾ ਨਹੀਂ ਕਦੋਂ ਲੁੱਟ ਹੋ ਜਾਣੀ ਆ, ਕੋਈ ਪਤਾ ਨਹੀਂ ਕਦੋਂ ਕਾਪਾ ਮਾਰ ਦੇਣਾ, ਕੋਈ ਪਤਾ ਨਹੀਂ ਕਦੋਂ ਮੋਟਰਸਾਈਕਲ ਖੋਹ ਲੈਣਾ, ਐਕਟਿਵਾ ਚੱਕੀ ਜਾਣੀ ਘਰ ਦੇ ਗੇਟ ਤੋਂ। ਇਹ ਹਾਲਾਤ ਨੇ। ਬਾਕੀ ਪੂਰੀ ਗੱਲਬਾਤ ਸੁਣਦੇ ਆ। ਹਾਲਾਂਕਿ ਪੁਲਿਸ ਤਾਂ ਗੱਲ ਨਹੀਂ ਸੁਣਦੀ ਪਈ, ਮੀਡੀਆ ਨੂੰ ਹੀ ਲੋਕ ਬੁਲਾਉਂਦੇ ਆ ਕਿ ਤੁਸੀਂ ਆਓ, ਤੁਸੀਂ ਸਾਡੀ ਗੱਲ ਸੁਣ ਕੇ ਤਾਂ ਤੱਕ ਪਹੁੰਚਾਓ। ਕੀ ਗੱਲ ਹੋਈ ਆ ਬਾਈ ਜੀ, ਕੀ ਹਾਲਾਤ ਨੇ?
ਹਾਲਾਤ ਮਾੜੇ ਨੇ ਜੀ। ਇਹ ਨਿਤਿਨ ਕੁਮਾਰ ਜੀ ਹੈ ਜੀ, ਇਹਨਾਂ ਦੇ ਘਰ ਦੇ ਬਾਹਰੋਂ ਇਹਨਾਂ ਦੀ ਸਕੂਟਰੀ ਚੋਰੀ ਹੋ ਗਈ ਸੀ ਜੀ। ਇਸ ਰਿਗਾਰਡਿੰਗ ਸੀਸੀਟੀਵੀ ਫੁਟੇਜ ਕੱਢੀ ਗਈ, ਇਹਨਾਂ ਨੇ ਬੰਦਾ ਤੱਕ ਦੱਸਤਾ ਜੀ। ਇਹਨਾਂ ਨੇ ਈਵਨ then ਇਹ ਵੀ ਦੱਸਤਾ ਵੀ 2 ਤੋਂ 3 ਦਿਨ ਤੋਂ ਬੰਦਾ ਚੋਰੀ ਵਾਲੀ ਸਕੂਟਰੀ ਵੇਚਣਾ ਚਾਹ ਰਿਹਾ, ਬਟ ਉਸ ਰਿਗਾਰਡਿੰਗ ਕੋਈ ਵੀ ਇਹਨਾਂ ਨੂੰ ਸੁਣਵਾਈ ਜਾਂ ਕੋਈ ਵੀ ਇਨਸਾਫ ਨਹੀਂ ਦਿੱਤਾ ਗਿਆ ਜੀ। ਈਵਨ then ਅਸੀਂ ਜਿਹੜੇ ਏਐਸਆਈ ਸਾਹਿਬ ਮਾਰਕ ਹੋਏ ਸੀ, ਉਹਨਾਂ ਨੂੰ ਮਿਲਣ ਗਏ ਸੀ, ਉਹਨਾਂ ਦਾ ਰਵੱਈਆ ਹੀ ਗੱਲ ਕਰਨ ਦਾ ਹੋਰ ਤਰ੍ਹਾਂ ਦਾ ਸੀ ਸਾਡੇ ਨਾਲ ਜੀ। ਔਰ ਇਸ ਤਰ੍ਹਾਂ ਲੱਗ ਰਿਹਾ ਸੀ ਵੀ ਸਾਡੇ ਤੇ ਅਹਿਸਾਨ ਕਰਨਾ ਵੀ ਉਹ ਸਾਡੀ ਅਗਰ ਸਕੂਟਰੀ ਲੱਭ ਕੇ ਦੇਣਗੇ ਨਾ, ਤੇ ਸਾਡੇ ਤੇ ਅਹਿਸਾਨ ਕਰਨਗੇ ਬਹੁਤ ਵੱਡਾ। ਉਹ ਅੱਗੋਂ ਨਿਤਿਨ ਕੁਮਾਰ ਜੀ ਦੱਸਣ ਕੀ ਕਹਿੰਦੇ ਸੀ ਤੁਹਾਨੂੰ, ਦੱਸੋ ਜੀ।
ਉਹ ਕਹਿੰਦੇ ਸੀਗੇ ਵੀ ਅਸੀਂ ਥਾਣੇ ਵਿੱਚ ਬੰਦੇ ਹੀ ਛੇ ਆ, ਅਸੀਂ ਕੀ ਕਰੀਏ, ਅਸੀਂ ਉਧਰ ਜਾਈਏ, ਹਾਈ ਕੋਰਟ ਜਾਈਏ ਕਿ ਤੁਹਾਡੀਆਂ ਸਕੂਟਰੀਆਂ ਲੱਭੀਏ। ਮਤਲਬ ਕਿ ਉਹਨਾਂ ਨੇ ਬੜਾ ਸਾਨੂੰ ਰੋਂਗ ਜਿਹਾ ਬੋਲਿਆ ਸੀ ਕਿ ਚਲੋ ਕੋਈ ਨਹੀਂ, ਅਸੀਂ ਵਾਪਸ ਆ ਗਏ। 3:30 ਵਜੇ ਦੁਪਹਿਰੇ 28 ਤਰੀਕ ਨੂੰ ਮੇਰੇ ਘਰ ਦੇ ਅੱਗੋਂ ਐਕਟਿਵਾ ਚੋਰੀ ਕਰਕੇ ਲੈ ਗਿਆ ਬੰਦਾ। ਉਹਦਾ ਘਰ ਮੈਂ ਪੁਲਿਸ ਨੂੰ ਨਾਲ ਜਾ ਕੇ ਦਿਖਾ ਕੇ ਆਇਆ।
ਦੋ ਵਾਰੀ ਮੈਂ ਨਾਲ ਜਾ ਕੇ ਘਰ ਵਿਖਾ ਆਇਆ, ਚੋਰ ਦਾ ਸ਼ਕਲ ਵਿਖਾ ਆਇਆ, ਨਾਮ ਦੱਸਤਾ, ਲਿਖਤੀ ਵੀ ਨਾਮ ਦੇਤਾ।
ਅੱਛਾ।
ਪਰ ਅੱਜ ਤੱਕ ਕੋਈ ਸੁਣਵਾਈ ਨਹੀਂ। 28 ਤੋਂ ਲੈ ਕੇ ਜਦੋਂ ਮੈਨੂੰ ਕਹਿੰਦੇ ਵੀ ਸਵੇਰੇ 6 ਵਜੇ ਆ ਜੀ, ਆਪਾਂ ਰੇਡ ਮਾਰਨ ਚੱਲਾਂਗੇ। ਦੱਸੋ, ਮੈਂ 6 ਵਜੇ ਚੋਰ ਦੇ ਘਰੇ ਕੀ ਕਰਨ ਜਾਵਾਂਗਾ ਜੀ? ਮੈਂ ਜੁੱਤੀਆਂ ਖਾਣੀਆਂ ਉਹਨਾਂ ਕੋਲ? ਇਹ ਕੰਮ ਪੁਲਿਸ ਦਾ ਹੈ। ਇਸ ਰਿਗਾਰਡਿੰਗ ਤੁਹਾਨੂੰ ਬੁਲਾਇਆ ਵੀ ਤੁਹਾਡੇ ਤੋਂ ਇਨਸਾਫ ਦੀ ਹੈਗੀ ਉਹ ਗੱਲ, ਵੀ ਤੁਸੀਂ ਕੁਝ ਨਾ ਕੁਝ ਸਾਡਾ ਹੱਲ ਕਰਾ ਸਕਦੇ ਹੋ।
ਅੱਛਾ, ਕਹਿੰਦੇ ਵੀ ਚੋਰ, ਤੁਸੀਂ ਆਫ ਕੈਮਰਾ ਵੀ ਗੱਲਾਂ ਕਰਦੇ ਸੀ ਵੀ ਚੋਰ ਇੱਥੇ ਸਕੂਟਰੀ ਤੁਹਾਡੇ ਕੋਲੇ ਹੀ ਲੈ ਕੇ ਦਵੱਲੀ ਫਿਰਦਾ।
ਹਾਂ, ਤਿੰਨ ਵਾਰੀ ਕਿਸੇ ਦੁਕਾਨ ਤੇ ਵੇਚਣ ਗਿਆ ਵੀ ਇੰਨੇ ਦੀ ਲੈ ਲਓ, ਇੰਨੇ ਦੀ ਲੈ ਲਓ। ਉਹ ਦੁਕਾਨਦਾਰ ਅਗਲੇ ਨਹੀਂ ਡਰਦੇ, ਦੱਸਦੇ ਵੀ ਕੌਣ ਹੈ, ਕਿੱਥੇ ਹੈ, ਕੀ ਗੱਲਬਾਤ। ਇਸ ਕਰਕੇ ਅਸੀਂ ਕਹਿੰਦੇ ਵੀ ਪ੍ਰਸ਼ਾਸਨ ਨੂੰ ਸਭ ਪਤਾ ਹੈ। ਸਾਡੇ ਥੋੜੇ ਦਿਨ ਪਹਿਲਾਂ ਗਲੀ 'ਚੋਂ ਬਿੰਦਰਿਆਂ ਦੀ ਐਕਟਿਵਾ ਚੋਰੀ ਹੋਈ ਸੀ, ਪਤਾ ਲੱਗਿਆ ਵੀ ਉਹਨਾਂ ਦੀ ਐਕਟਿਵਾ ਟਰੇਸ ਹੋ ਗਈ ਹੈ। ਜੇ ਉਹਨਾਂ ਦੀ ਟਰੇਸ ਹੋ ਸਕਦੀ ਤੇ ਮੇਰੀ ਕਿਉਂ ਨਹੀਂ? ਪ੍ਰਸ਼ਾਸਨ
ਵੇਖ ਲਓ, ਆ ਗੱਲ ਗੌਰ ਨਾਲ ਸੁਣੋ। ਕਹਿੰਦੇ ਆ ਵੀ ਚੋਰੀ ਚੋਰ ਕਰਕੇ ਲੈ ਗਿਆ ਐਕਟਿਵਾ ਘਰ ਦੇ ਬਾਹਰੋਂ, ਔਰ ਉਹ ਚੋਰ ਇੱਥੇ ਹੀ ਗੇੜੇ ਕੱਢਦਾ ਫਿਰਦਾ ਉਹ ਐਕਟਿਵਾ ਲੈ ਕੇ, ਔਰ ਉਹਦਾ ਨਾਮ ਪਤਾ ਹੈ, ਉਹਦਾ ਘਰ ਪਤਾ ਹੈ, ਔਰ ਪੁਲਿਸ ਨੂੰ ਦੱਸਿਆ ਹੈ, ਔਰ ਪੁਲਿਸ ਉਹਨੂੰ ਨਹੀਂ ਫੜ ਰਹੀ। ਜਿਹੜੀਆਂ ਗੁੰਮ ਹੋ ਗਈਆਂ, ਹੋਰ ਵਹੀਕਲ ਗੁੰਮ ਹੋ ਗਏ, ਉਹਨਾਂ ਨੂੰ ਪੁਲਿਸ ਕਿਵੇਂ ਟਰੇਸ ਕਰੂਗੀ? ਜਿਹੜਾ ਬੰਦਾ ਇਹਨਾਂ ਨੇ ਟਰੇਸ ਕਰ ਲਿਆ, ਜੇ ਉਹ ਬੰਦਾ ਹੀ ਨਹੀਂ ਫੜਿਆ ਜਾ ਰਿਹਾ ਪੁਲਿਸ ਤੋਂ, ਤਾਂ ਫਿਰ ਹਾਲਾਤ ਕਿਵੇਂ ਦੇ ਨੇ? ਔਰ ਮੈਂ ਕਹਿੰਦਾ ਸਹੀ ਕਹਿੰਦਾ ਐਸਐਚਓ ਜਿਹੜਾ ਇੱਥੋਂ ਵਾਲਾ ਮੌਜੂਦਾ ਐਸਐਚਓ, ਜਿਹਦੀ ਵੀਡੀਓ ਵਾਇਰਲ ਹੋ ਰਹੀ ਆ ਕਿ 10 ਵਜੇ ਤੋਂ ਬਾਅਦ ਘਰਾਂ ਚੋਂ ਬਾਹਰ ਨਾ ਨਿਕਲੋ, ਕਿਉਂਕਿ ਹੁਣ ਮੈਨੂੰ ਲੱਗਦਾ ਵੀ ਉਹਨੇ ਰਾਤ ਦੇ 10 ਵਜੇ ਦੀ ਗੱਲ ਨਹੀਂ ਕੀਤੀ, ਉਹਨੇ ਦਿਨ ਦੇ 10 ਵਜੇ ਦੀ ਗੱਲ ਕੀਤੀ ਹੋਣੀ ਆ ਵੀ ਦਿਨ ਦੇ 10 ਵਜੇ ਤੋਂ ਬਾਅਦ ਨਾ ਨਿਕਲੋ, ਕਿਉਂਕਿ ਉਦੋਂ ਸਾਰੇ ਸ਼ਹਿਰ 'ਚ ਚੋਰ ਹੁੰਦੇ ਨੇ। ਕੀ ਹੋਰ ਕੀ ਹਾਲਾਤ ਨੇ?
ਔਰ ਇਹ ਹਾਲਾਤ ਜੀ, ਮੇਰੇ ਭਰਾ ਦਾ ਵੀ ਮੋਟਰਸਾਈਕਲ ਚੋਰੀ ਇੱਥੋਂ ਚੁਕਾ ਕੇ ਲੈ ਗਏ ਵੀ ਉਹ ਅੰਦਰੋਂ ਦੁਕਾਨ ਚੋਂ ਫੁੱਲ ਕੱਢਣ ਗਿਆ, ਆਂਦੇ ਨੂੰ ਵੇਖਿਆ ਮੋਟਰਸਾਈਕਲ ਚੋਰੀ।
ਅੱਛਾ।
ਤੇ ਉਹ ਅਸੀਂ ਦਿੱਤੀ ਉੱਥੇ ਐਪਲੀਕੇਸ਼ਨ ਦਿੱਤੀ, ਇੱਥੇ ਕੋਈ ਕਾਰਵਾਈ ਨਹੀਂ।
ਮੇਰੇ ਘਰ ਵਾਲੀ ਚੈਨੀ, ਮੈਂ ਅਸੀਂ ਦੋਨੇ ਆਈਸਕ੍ਰੀਮ ਖਾਂਦੇ, 8 ਵਜੇ ਸ਼ਾਮ ਨੂੰ ਆਂਦੇ ਝਪੱਟਾ ਮਾਰ ਕੇ ਚਿੱਟੀ ਗਲੀ 'ਚ ਵੜ ਗਏ।
ਹਾਂ।
ਤੇ ਮੁੜ ਕੇ ਅੱਜ ਤੱਕ ਨਹੀਂ ਮੇਰੇ ਭਰਾ ਦੀ ਕਾਰ ਚੱਕੀ ਗਈ, ਉਹ ਨਹੀਂ ਅੱਜ ਤੱਕ ਲੱਭੀ ਇੱਥੇ ਸਾਹਮਣੇ ਉਹ।
ਮਤਲਬ ਕੁੱਲ ਮਿਲਾ ਕੇ ਮੈਂ ਇਹ ਗੱਲ ਕਹਾਂ ਵੀ ਤੁਸੀਂ ਪੂਰੇ ਦੁਖੀ ਜੇ?
ਦੁਖੀ, ਐਦੂ ਜ਼ਿਆਦਾ ਦੁਖੀ ਕੀ ਵੀ ਇੱਥੇ ਮੋਟਰਸਾਈਕਲ ਵਾਲੇ ਕੱਲ ਸਬਜ਼ੀ ਵਾਲੇ ਤੋਂ, ਗੰਢੇ ਪਿਆਜ਼ ਵਾਲੇ ਤੋਂ ਤੜਕੇ 6 ਵਜੇ 4000 ਰੁਪਈਆ ਤੇ ਉਹਦੇ ਤੋਂ ਖੋਹ ਲਿਆ। ਤੇ ਕੋਈ ਰੇਹੜੀ ਵਾਲੇ ਇਕੱਠੇ ਕੋਈ ਬਚ ਜੇ ਸਮਾਨ ਚੱਕ ਕੇ ਲੈ ਗਏ, ਘਰ ਚੱਕ ਕੇ ਲੈ ਗਏ, ਕੋਈ ਪਰਸ ਖੋਹ ਲਿਆ, ਲੱਤ ਮਾਰ ਕੇ ਮੋਟਰਸਾਈਕਲ ਤੇ ਸਿੱਟਤਾ ਤੇ ਡਿੱਗੇ ਤੋਂ ਖੋਹ ਲਿਆ। ਉਹਨਾਂ ਨੂੰ ਪਤਾ ਰੋਜ਼ ਦਿਨ ਚ 50 ਸ਼ਿਕਾਇਤਾਂ ਜਾਂਦੀਆਂ, ਉਹਨਾਂ ਨੂੰ ਕਿਹੜਾ ਨਹੀਂ ਪਤਾ।
ਬਾਈ ਜੀ, ਹੋਰ ਬਾਜ਼ਾਰ ਦੇ ਕੀ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਨੇ ਜੀ। ਸਾਡੀ ਦੁਕਾਨ ਦੇ ਉੱਤੋਂ ਚੋਰੀ ਹੋਈ, ਸਾਨੂੰ ਪੁਲਿਸ ਮੁਲਾਜ਼ਮਾਂ ਨੇ ਕੁਝ ਨਹੀਂ ਦਵਾਇਆ। ਅਸੀਂ ਫਿਰ ਕਿਸੇ ਚੋਰ ਨੂੰ ਹੀ ਲੱਭਿਆ ਤੇ ਉਹਨੂੰ ਹੀ ਪੈਸੇ ਦੇ ਕੇ ਤੇ ਆਪਦਾ ਚੋਰੀ ਦਾ ਸਮਾਨ ਲਿਆ।
ਮਤਲਬ ਤੁਹਾਡੀ ਚੋਰੀ ਹੋਈ?
ਸਾਡੀ ਚੋਰੀ
ਤੇ ਤੁਸੀਂ ਕਿਸੇ ਚੋਰ ਨੂੰ ਵਿਚੋਲਾ ਪਾਇਆ, ਯਾਨੀ ਕਿ ਪੁਲਿਸ ਵਾਲੇ ਨੂੰ ਨਹੀਂ ਪਾਇਆ?
ਪੁਲਿਸ ਵਾਲੇ ਨੂੰ, ਅਸੀਂ ਚੋਰ ਨੂੰ ਹੀ ਵਿਚੋਲਾ ਪਾਇਆ ਤੇ ਉਹਨੇ ਸਾਡਾ ਸਾਰਾ ਸਮਾਨ ਦਵਾ ਦਿੱਤਾ ਜੀ।
ਆਹ ਸੁਣ ਲਓ, ਆਹ ਹਾਲਾਤ ਫਿਰੋਜ਼ਪੁਰ ਦੇ ਨੇ, ਫਿਰੋਜ਼ਪੁਰ ਦੇ ਮੌਜੂਦਾ ਹਾਲਾਤ ਇਹ ਨੇ। ਅੱਛਾ, ਇਹ ਕਿੰਨੇ ਕੁ ਚੋਰੀਆਂ ਤੁਸੀਂ ਡੇਲੀ ਸੁਣਦੇ ਹੋ?
ਚੋਰੀਆਂ ਬਹੁਤ ਸੁਣ ਰਹੇ ਹਾਂ ਜੀ, ਬਹੁਤ ਜ਼ਿਆਦਾ ਚੋਰੀਆਂ ਨੇ, ਬਹੁਤ ਹਾਲਾਤ ਮਾੜੇ ਨੇ। ਅੱਗੇ ਦੁਕਾਨਾਂ ਅਸੀਂ ਰਾਤ ਨੂੰ 10 ਵਜੇ ਤੱਕ ਬੈਠੇ ਰਹਿੰਦੇ, ਹੁਣ ਸਾਨੂੰ 8 ਵਜੇ ਇਹ ਹੁੰਦਾ ਹੈ ਕਿ ਦੁਕਾਨਾਂ ਵਧਾ ਕੇ ਘਰੇ ਜਾਈਏ, ਪਤਾ ਨਹੀਂ ਕਿਹੜੇ ਟਾਈਮ ਤੇ ਕੀ ਕੁਝ ਹੋ ਜਾਣਾ। ਹੋਰ ਤੁਸੀਂ ਸ਼ਹਿਰ ਦੇ ਹਾਲਾਤ ਦੇਖ ਹੀ ਰਹੇ ਹੋ ਕਿ 8 ਵਜੇ ਤੋਂ ਬਾਅਦ ਅੱਗੇ ਲੋਕੀ ਸੈਰ ਕਰਦੇ ਹੁੰਦੇ ਸੀ, ਹੁਣ ਕੋਈ ਬੰਦਾ ਨਜ਼ਰ ਨਹੀਂ ਆਉਂਦਾ ਸ਼ਹਿਰ ਦੇ ਵਿੱਚ। ਬਹੁਤ ਬੁਰਾ ਹਾਲ ਹੋ ਚੁੱਕਾ ਹੈ। ਆਉਣ ਵਾਲਾ ਸਮਾਂ ਬਹੁਤ ਮਾੜਾ ਨਜ਼ਰ ਆ ਰਿਹਾ ਹੈ। ਇਸੇ ਕਰਕੇ ਇਹਦੇ ਤੇ ਠੱਲ ਪਾਈ ਜਾਵੇ ਤੇ ਸਾਡੇ ਭਰਾ ਨੂੰ ਇਨਸਾਫ ਦਿਲਾਇਆ ਜਾਵੇ।
ਬਿਲਕੁਲ, ਤਾਂ ਹਾਲਾਤ ਜਿਹੜੇ ਨੇ ਉਹ ਤੁਸੀਂ ਆਪ ਦੇਖ ਲਓ ਕੀ ਹਾਲਾਤ ਨੇ ਫਿਰੋਜ਼ਪੁਰ ਦੇ ਮੌਜੂਦਾ ਹਾਲਾਤ। ਲੋਕ ਤ੍ਰਾਹਿ ਤ੍ਰਾਹਿ ਕਰ ਉੱਠੇ ਨੇ। ਲੋਕ ਹੁਣ ਚੋਰਾਂ ਨਾਲ ਸੰਪਰਕ ਕਰਨ ਲੱਗ ਪਏ ਨੇ, ਕਿਉਂਕਿ ਚੋਰ ਨੂੰ ਜਦੋਂ ਚੋਰੀ ਕੋਈ ਕਰਦਾ ਹੈ ਤਾਂ ਦੂਜੇ ਚੋਰ ਨੂੰ ਵਿਚੋਲਾ ਪਾ ਕੇ ਕਿਸੇ ਦੇ ਥਰੂ ਆਪਦੇ ਵਹੀਕਲ, ਆਪਦੇ ਸਮਾਨ ਵਾਪਸ ਲੈਣਾ ਪੈਂਦਾ ਹੈ, ਕਿਉਂਕਿ ਜਿਹੜੀ ਪੁਲਿਸ ਆ, ਪੁਲਿਸ ਦੇ ਹੱਥ ਖੜੇ ਹੋ ਚੁੱਕੇ ਆ। ਫਿਰੋਜ਼ਪੁਰ ਦੇ ਵਿੱਚ ਪੁਲਿਸ ਦੇ ਹੱਥ ਪੱਲੇ ਕੁਝ ਨਹੀਂ ਲੱਗਦਾਗਾ। ਸਾਰਾ ਬਾਜ਼ਾਰ ਦੁਖੀ ਆ। ਜਿੱਧਰ ਮਰਜ਼ੀ ਮੈਂ ਨਜ਼ਰ ਮਾਰਾਂ, ਇੱਧਰ ਦੂਰ ਤੱਕ ਜਿਹੜੀ ਮਰਜ਼ੀ ਦੁਕਾਨ ਤੇ ਮੈਂ ਕੈਮਰਾ ਲੈ ਕੇ, ਮਾਈਕ ਲੈ ਕੇ ਚਲਾ ਜਾ, ਬੰਦਾ ਇਹ ਕਹੂਗਾ ਕਿ ਅਸੀਂ ਦੁਖੀ ਆ, ਸਾਡਾ ਮੋਬਾਈਲ ਝਪਟ ਵੱਜ ਗਈ, ਸਾਡਾ ਮੋਟਰਸਾਈਕਲ ਚੱਕਿਆ ਗਿਆ, ਸਾਡੀ ਐਕਟਿਵਾ ਚੱਕੀ ਗਈ, ਸਾਡੀ ਦੁਕਾਨ ਪੱਟੀ ਗਈ, ਸਾਡੇ ਘਰੋਂ ਸਮਾਨ ਚੱਕਿਆ ਗਿਆ। ਇਹੀ ਗੱਲਾਂ ਹਰ ਇੱਕ ਵਿਅਕਤੀ ਕਹੇਗਾ। ਦੇਖਦੇ ਹਾਂ ਹੁਣ ਫਿਰੋਜ਼ਪੁਰ ਦੇ ਹਾਲਾਤ ਸੁਧਰਨਗੇ ਜਾਂ ਇਸ ਤੋਂ ਹੋਰ ਬਦ ਤੋਂ ਬੱਤਰ ਹੋਣਗੇ। ਇਹ ਤੁਸੀਂ ਵੀ ਜਾਣਦੇ ਹੋ, ਪੁਲਿਸ ਵੀ ਜਾਣਦੀ ਆ। ਅਗਰ ਪੁਲਿਸ ਨੇ ਐਕਸ਼ਨ ਨਾ ਲਿਆ ਤਾਂ ਬਹੁਤ ਸਾਰੇ ਲੋਕ ਸ਼ਾਇਦ ਫਿਰੋਜ਼ਪੁਰ ਛੱਡ ਕੇ ਹੋਰ ਜ਼ਿਲ੍ਹਿਆਂ ਦੇ ਵਿੱਚ ਸ਼ਿਫਟ ਵੀ ਹੋਣ ਤੱਕ ਦੀ ਮਜਬੂਰੀ ਉਹਨਾਂ ਦੀ ਬਣ ਜੇਗੀ। ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਤੁਸੀਂ ਵੀ ਆਪਣੀ ਰਾਏ ਜ਼ਰੂਰ ਲਿਖੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।